ਲਾ ਲਓ, ਜਿੰਨੇ ਜ਼ਿਆਦਾ ਪੈਸੇ ਲਾਏ ਆ, ਉਹਨਾਂ ਨੇ ਤੇ ਵਸੂਲ ਕਰਨੇ ਆ। ਬਾਅਦ ਚੋਂ ਕਹਿੰਦੇ ਸਾਡੀ ਥਾਣੇ ਵਿੱਚ ਸੁਣਵਾਈ ਨਹੀਂ ਹੁੰਦੀ, ਕਚਹਿਰੀ ਸੁਣਵਾਈ ਨਹੀਂ ਹੁੰਦੀ, ਕਾਰਪੋਰੇਸ਼ਨ ਤੇ ਸੁਣਵਾਈ ਨਹੀਂ। ਸੁਣਵਾਈ ਕਿੱਦਾਂ ਹੋਵੇ? ਮੇਰਾ ਕੱਲ੍ਹ ਪਰਸੋਂ ਮੇਰੇ ਦੋਸਤ ਦਾ ਮੋਟਰਸਾਈਕਲ ਚੋਰੀ ਹੋ ਗਿਆ, ਮੈਂ ਰਿਪੋਰਟ ਲਿਖਾਉਣ ਗਿਆ ਤੇ ਉਹ ਥਾਣੇਦਾਰ ਮੈਨੂੰ ਕੀ ਕਹਿੰਦਾ ਪਿਆ, ਇੱਕ ਥਾਣੇਦਾਰ, ਸਾਰੀ ਪੁਲਿਸ ਨਹੀਂ, ਇੱਕ ਥਾਣੇਦਾਰ ਕਹਿੰਦਾ ਪਿਆ, ਮੈਨੂੰ ਸਿਫਾਰਸ਼ ਲੈ ਕੇ ਦੇ, ਮੈਂ ਫੇਰ ਤੇਰਾ ਮੋਟਰਸਾਈਕਲ ਲੱਭਣਾ। ਅੱਜ ਦੇ ਹਾਲਾਤ ਇਹ ਆ, ਅੱਜ ਦੇ ਹਾਲਾਤ ਇਹ ਆ, ਭਗਵੰਤ ਮਾਨ ਸੁੱਤਾ ਪਿਆ, ਮੋਦੀ ਸਾਹਿਬ ਸਾਡੇ ਸੁੱਤੇ ਪਏ ਆ। ਹੈਂ, ਉਹ ਜੇ ਆਪਾਂ ਗੱਲ ਕਰੀਏ, ਸਾਡੀ ਸੁਣਵਾਈ ਕਿੱਥੇ? ਅੱਜ ਅਸੀਂ ਵੋਟ ਪਾਉਂਦੇ ਆ, ਜਿਹੜਾ ਵੋਟਰ ਬੰਦਾ ਨਾ, ਉਹ ਜਿਹਦੀ ਇੰਡੀਆ 'ਚ ਵੋਟ ਆ, ਇੱਕ ਵੋਟ ਭਾਰਤ ਪ੍ਰਧਾਨ ਮੰਤਰੀ ਦੀ, ਇੱਕ ਵੋਟ ਰਾਸ਼ਟਰਪਤੀ ਦੀ, ਇੱਕ ਵੋਟ ਦੀ ਮੁੱਖ ਮੰਤਰੀ ਦੀ, ਇਹ ਸਾਰਿਆਂ ਦੀ ਵੋਟ ਇੱਕ ਹੁੰਦੀ ਆ। ਇੱਕ ਵੋਟ ਆਸ਼ੂ ਦੀ ਆ, ਇੱਕ ਵੋਟ ਸੰਜੀਵ ਅਰੋੜਾ ਦੀ ਆ। ਠੀਕ ਆ, ਮੈਂ ਵੀ ਵੋਟ ਪਾਈ ਆ, ਮੈਂ ਆਪਣੀ ਵੋਟ ਕਟਵਾ ਕੇ ਲੈ ਕੇ ਆਇਆ ਇੱਥੇ, ਪਰ ਮੈਨੂੰ ਕੋਈ ਫਾਇਦਾ ਨਹੀਂ ਹੋਇਆ। ਮੈਂ ਗੱਲ ਕਹਿਣਾ ਚਾਹੁੰਦਾ ਸਰਕਾਰਾਂ ਨੂੰ ਕਿ ਜੇ ਆਮ ਬੰਦੇ ਦੀ ਸੁਣਵਾਈ ਨਹੀਂ ਹੈਗੀ ਤੇ ਸਾਨੂੰ ਐਮਐਲਏ ਬਣਵਾਉਂਦਾ ਜਾਂ ਐਮਪੀ ਬਣਾਉਂਦਾ ਜਾਂ ਕੌਂਸਲਰ ਬਣਾਉਂਦਾ ਜਾਂ ਮੁੱਖ ਮੰਤਰੀ ਬਣਾਉਂਦਾ ਜਾਂ ਪ੍ਰਧਾਨ ਮੰਤਰੀ ਬਣਾਉਂਦਾ ਜਾਂ ਰਾਸ਼ਟਰਪਤੀ ਬਣਾਉਂਦਾ, ਸਾਨੂੰ ਕੋਈ ਫਾਇਦਾ ਨਹੀਂ ਹੈਗਾ।
ਨੀਟੂ ਜੀ, ਆਸਾਂ ਉਮੀਦਾਂ ਹਰੇਕ ਵਾਰ ਟੁੱਟ ਜਾਂਦੀਆਂ, ਇਸ ਵਾਰ ਕਿੰਨੇ ਆਸਮਾਨ?
ਦੇਖੋ, ਮੈਂ ਤੇ ਇਸ ਵਾਰ ਤੇ ਮੇਰੀ ਜਿੱਤ ਪੱਕੀ ਹੈ ਜੀ।
ਹਾਂਜੀ।
ਔਰ ਸਾਨੂੰ ਦੇਖੋ ਆਪਾਂ
ਅਸੀਂ ਪੂਰੀ ਤਿਆਰੀ 'ਚ ਆਏ ਆ। ਆਹ ਦੇਖੋ, ਹਾਰ ਲੈ ਕੇ ਆਏ ਆ ਲਵਲੀ ਵਾਲੇ ਦੇ, ਜਿੰਨੀ ਮਠਾਈ ਅਸੀਂ ਸਾਰੀ ਬੁੱਕ ਕਰਾਤੀ ਅੱਜ ਦੇ ਅੱਜ ਹੀ।
ਦੇਖੋ,
ਜਿੰਨੇ ਅਜੇ ਟਰੱਕ ਆ ਰਹੇ ਨੇ ਮਠਾਈ ਨਾਲ ਭਰ ਭਰ ਕੇ।
ਅਸੀਂ ਲੱਡੂ ਬੁੱਕ ਕਰਤੇ।
ਦੇਖੋ, ਮੈਂ ਤੇ ਕਿਹਾ ਸੀਗਾ ਕਿ ਜੇ ਇੱਕ ਵਾਰੀ ਮੌਕਾ ਦਿੰਦੇ ਨਾ, ਸਰਕਾਰਾਂ ਤੇ ਸਾਰੀਆਂ ਹਿੱਲ ਜਾਣੀਆਂ ਸੀਗੀਆਂ। ਪਰ ਇਹ ਗੱਲ ਆ ਕਿ ਕਿਸੇ ਦੇ ਬੰਦੇ ਸੁਣਵਾਈ ਹੈਗੀ ਆਮ ਬੰਦੇ ਦੀ? ਜਿਹੜਾ ਆਮ ਬੰਦਾ ਵੋਟਰ ਹੈ, ਆਮ ਬੰਦਾ ਵੋਟਰ ਹੈ, ਉਹ ਥਾਣੇ ਤੇ ਚੱਲ ਜੇ, ਉਹਦੀ ਉੱਥੇ ਸੁਣਵਾਈ ਨਹੀਂ। ਹੁਣ ਮੈਨੂੰ ਕਹਿੰਦਾ ਸਿਫਾਰਸ਼ ਲੈ ਕੇ ਆ, ਮੈਂ ਕਿਹਾ ਮੈਂ ਫਿਰ ਰਾਸ਼ਟਰਪਤੀ ਸਾਹਿਬ ਨੂੰ ਮਿਲਣ ਚੱਲਿਆ, ਮੈਂ ਉਹਨਾਂ ਦੀ ਸਿਫਾਰਸ਼ ਲੈ ਕੇ ਤੁਹਾਨੂੰ ਦਿੰਨਾ, ਫਿਰ ਤੁਸੀਂ ਮੇਰਾ ਮੋਟਰਸਾਈਕਲ ਲੱਭ ਕੇ ਦਈਓ। ਉਸ ਤੋਂ ਬਾਅਦ ਅਗਲੀ ਗੱਲ ਇਹ ਹੈ ਕਿ ਮੈਨੂੰ ਜੇ ਸੁਣਨਗੇ ਠੀਕ ਆ, ਬਾਕੀ ਜਿਹੜਾ ਕੰਮ ਪੈਸੇ ਨਾਲ ਹੁੰਦਾ ਉਹ ਤੇ ਹੋ ਹੀ ਜਾਂਦਾ, ਠੀਕ ਆ। ਬਾਕੀ ਗੱਲ ਇਹ ਰਹੀ ਕਿ ਮੈਂ ਬਹੁਤ ਛੇਤੀ ਬਿੱਗ ਬੌਸ ਦੇ ਵਿੱਚ ਜਾ ਰਿਹਾ। ਜੇ ਨਹੀਂ ਜਨਤਾ ਸੁਣੇਗੀ ਤੇ ਨਾ ਸਹੀ, ਮੇਰੀ ਬਿੱਗ ਬੌਸ ਦੀ ਤਿਆਰੀ ਹੋ ਚੁੱਕੀ ਹੈ, ਮੈਨੂੰ ਤਾਂ ਕੋਈ ਲੈਣਾ ਦੇਣਾ ਨਹੀਂ। ਮੈਂ ਲੜਨਾ ਜਨਤਾ ਵਾਸਤੇ ਕਿ ਯਾਰ ਜਨਤਾ, ਮੇਰੀ ਸੱਤ ਫਿਲਮਾਂ, ਮੇਰੀ ਸੱਤ ਫਿਲਮਾਂ ਡਬਿੰਗ ਤੇ ਆ, ਨੀ ਮੈਂ ਸੱਸ ਕੁੱਟਣੀ ਪਾਰਟ 2, ਸੌਦਾ ਖਰਾ ਖਰਾ, ਦੋ ਫਿਲਮਾਂ ਵੀ ਆ ਗਈਆਂ।
ਸੇਵਾ ਕਰਨ
ਮੈਨੂੰ ਲੜਨ ਦੀ ਲੋੜ ਨਹੀਂ ਹੈਗੀ, ਸਿਰਫ ਮੈਂ ਲੋਕਾਂ ਵਾਸਤੇ
ਇਹ ਤਾਂ ਹਾਰ ਲੈ ਕੇ ਆਏ ਨੇ, ਤੁਸੀਂ ਫਿਲਮਾਂ ਦੇ
ਮੈਂ ਕਹਿੰਦਾ ਮੈਂ ਲੋਕਾਂ ਦੇ ਹੱਕ ਲੈ ਕੇ ਦੇਣ ਵਾਸਤੇ ਆਇਆ। ਔਰ ਮੈਂ ਬਹੁਤੀ ਗੱਲ ਦੱਸਾਂ ਤੁਹਾਨੂੰ ਇੱਕ ਹੋਰ, ਇੱਕ ਆ ਦੇਖੋ, ਆਹ ਐਂਟੀ ਸਟਾਫ ਦਾ ਕਾਰਡ ਬਣਾਇਆ ਮੈਂ, ਔਰ ਮੈਂ ਕਾਰਡ ਬਣਵਾ ਕੇ ਮੈਂ ਲੋਕਾਂ ਦੀ ਸੇਵਾ।
ਅੱਜ ਦੇ ਨਤੀਜੇ ਕੀ ਰਹਿਣਗੇ, ਕਿੱਦਾਂ ਦੇ ਰਹਿਣਗੇ?
ਦੇਖੋ,
ਭਾਰੀ ਵੋਟਾਂ 'ਚ ਜਿੱਤ ਹੈ ਜੀ, ਭਾਰੀ ਵੋਟਾਂ 'ਚ।
ਦੇਖੋ, ਮੈਂ ਗੱਲ ਕਹੂੰਗਾ ਕਿ ਧੱਕਾ ਕਰਦੀਆਂ ਸਰਕਾਰਾਂ ਤੇ ਨਾਲ ਸਾਡਾ ਪ੍ਰਸ਼ਾਸਨ ਵੀ ਮਿਲ ਜਾਂਦਾ, ਨਾਲ ਜਨਤਾ ਵੀ ਮਿਲ ਜਾਂਦੀ ਆ। ਜਦ ਅਸੀਂ ਆਪਣੀ ਵੋਟ ਵੇਚ ਕੇ ਨਾ, ਅਸੀਂ ਆਪਣੀ ਵੋਟ 2 ਕਿਲੋ ਰਾਸ਼ਨ ਲੈ ਕੇ, ਇੱਕ ਦੇ ਹਫਤੇ ਦਾ ਰਾਸ਼ਨ ਲੈ ਕੇ ਉਹਨਾਂ ਨੂੰ ਵੋਟ ਦੇ ਦਿੰਦੇ ਆ, ਆਪਣੇ ਹੱਥ ਵੱਢ ਕੇ ਦਿੰਦੇ ਆ, ਆਪਣੇ ਹੱਥ ਵੱਢ ਕੇ ਐਮਐਲਏ ਬਣਾਉਂਦੇ ਆ ਉਹਨੂੰ, ਹੱਥ ਵੱਢ ਕੇ ਐਮਪੀ ਬਣਾਉਂਦੇ ਆ ਉਹਨੂੰ, ਹੱਥ ਵੱਢ ਕੇ ਕੌਂਸਲਰ ਬਣਾਉਂਦੇ ਆ। ਜੇ ਸਾਡੀ ਥਾਣੇ ਵਿੱਚ ਸੁਣਵਾਈ ਨਹੀਂ ਜਾਂ ਸਾਡੀ ਕਿਤੇ ਸੁਣਵਾਈ ਨਹੀਂ, ਸਾਨੂੰ ਫਾਇਦਾ ਕੀ ਹੈ ਵੋਟ ਪਾਉਣ ਦਾ? ਇੱਕ ਵੋਟ ਇੱਕ ਮੰਤਰ ਹੈ। ਸਿਰਫ 5 ਸਾਲਾਂ 'ਚ ਤੁਹਾਡੇ ਕੋਲ ਤਿੰਨ ਵਾਰੀ ਮੌਕੇ ਆ ਜੀ, ਕੌਂਸਲਰ, ਐਮਐਲਏ, ਐਮਪੀ। ਉਸ ਤੋਂ ਬਾਅਦ ਇਹਨਾਂ ਤੁਹਾਨੂੰ ਕਦੀ ਨਹੀਂ ਪੁੱਛਣਾ, ਨਾ ਤੁਹਾਨੂੰ ਪੁੱਛਣਗੇ, ਨਾ ਤੁਹਾਨੂੰ ਦੱਸਣਗੇ। ਅਸੀਂ ਕੀ ਕਰੀਏ? ਅਸੀਂ ਤੇ ਇਹ ਖਤਮ ਕਰਨਾ ਚਾਹੁੰਦੇ ਹਾਂ ਕਿ ਜਿਹੜਾ ਗੁੰਡਾ ਰਾਜ ਖਤਮ ਹੋਵੇ, ਇੱਕ ਆਮ ਬੰਦੇ ਦੀ ਸੁਣਵਾਈ ਹੋਵੇ। ਇੱਕ ਵੋਟਰ, ਇੰਡੀਆ ਦਾ ਵੋਟਰ, ਭਾਰਤ ਦੇਸ਼ ਦਾ ਵੋਟਰ ਆ, ਉਹ ਥਾਣੇ ਚੱਲ ਜੇ, ਉਹ ਕਚਹਿਰੀ ਚੱਲ ਜੇ, ਉਹ ਕਾਰਪੋਰੇਸ਼ਨ ਚੱਲ ਜੇ, ਉਹ ਕਿਤੇ ਚੱਲ ਜਾਵੇ, ਉਹਦਾ ਸੁਣਵਾਈ ਹੋਵੇ। ਯਾਰ, ਉਹਦੀ ਸੁਣਵਾਈ ਨਹੀਂ ਹੋਈ ਤੇ ਨੀਟੂ ਸ਼ਟਰਾਂ ਵਾਲੇ ਦਾ ਲੜਨ ਦਾ ਕੋਈ ਫਾਇਦਾ ਨਹੀਂਗਾ। ਇਹ ਵੀ ਆਪਣੇ ਘਰ ਜਾ ਕੇ ਬੈਠੇ, ਫਿਲਮਾਂ ਦੇਖੇ, ਗਾਣੇ ਸੁਣੇ। ਔਰ ਮੈਂ ਦੇਖਿਆ ਕਿ ਜਿਹੜੀ ਸਰਕਾਰ ਹੁੰਦੀ ਆ, ਧੱਕਾਸ਼ਾਹੀ ਕਰਦੀ ਆ, ਤਾਨਾਸ਼ਾਹੀ ਕਰਦੀ ਆ, ਆਮ ਬੰਦੇ ਨੂੰ ਦਬਦੀ ਆ। ਹਜੇ ਤੱਕ ਇਹਨਾਂ ਕੋਲ ਸਾਫ਼ ਨਹੀਂ ਆ। ਦੇਖੋ ਰਮਨ ਅਰੋੜਾ ਦੀ ਗੱਲ, 1500 ਕਰੋੜ ਦਾ ਘੁਟਾਲਾ ਕੀਤਾ ਆ, ਪਤਾ ਨਹੀਂ ਕਿੰਨੇ ਕੁ ਮੰਤਰੀ ਹੋਰ ਨੇ, ਕਿੰਨੇ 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 ਕੀਤਾ ਵਾ। ਜੇ ਗੱਲ ਕਰੀਏ ਤੇ ਇਹਨਾਂ ਦਾ ਖੁਲਾਸਾ ਕਰਨਾ ਹੀ ਕਿਤੇ ਦਾ ਕਿਤੇ ਖੁਲਾਸਾ ਹੁੰਦਾ ਵਾ, ਪਰ ਸਰਕਾਰਾਂ ਕਿਉਂ ਚੁੱਪ ਕਰਕੇ ਬੈਠੀਆਂ? ਕੀ ਕਰੀਏ ਹੁਣ, ਇਹਦਾ ਸਮਝ ਨਹੀਂ ਲੱਗਦੀ ਇਹਨਾਂ ਦੀ।
ਤੁਸੀਂ ਆਪ ਵੀ ਤੇ ਜਲੰਧਰ ਰਹਿੰਦੇ ਹੋ ਔਰ ਇੱਥੇ ਹੁਣ ਲੁਧਿਆਣੇ ਤੁਸੀਂ ਆ ਕੇ ਚੋਣ ਲੜੀ ਹੈ।
ਭਾਜੀ ਮੈਂ ਤੇ ਪ੍ਰਦਰਸ਼ਨ ਕੀਤਾ, ਮੈਂ ਪ੍ਰਦਰਸ਼ਨ ਕੀਤਾ ਭਾਜੀ, ਉੱਥੇ ਵੀ ਉਹਦੇ ਖਿਲਾਫ ਵੀ ਕੀਤਾ ਕਿ ਜਿੰਨੇ ਭ੍ਰਸ਼ਟਾਚਾਰ ਲੋਕ ਆ ਤੁਸੀਂ ਉਹ ਬਣਾਈ ਜਾਂਦੇ ਹੋ, ਇੱਕ ਇਮਾਨਦਾਰ ਬੰਦੇ ਨੂੰ ਤੁਸੀਂ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ।
ਪਰ ਨਹੀਂ, ਉੱਥੇ ਤੁਸੀਂ ਇਹ ਕਹਿੰਦੇ ਹੁੰਦੇ ਸੀਗੇ।
ਕੱਲ੍ਹ ਨੂੰ ਤੁਹਾਡੇ ਪੈਰਾਂ 'ਚ ਜੁੱਤੀਆਂ ਖੋਹ ਲੈਣੀਆਂ ਇਹਨਾਂ ਲੋਕ। ਜੇ ਸਾਡੀ ਵੋਟ ਨਾ ਹੁੰਦੀ, ਇਹਨਾਂ ਲੋਕਾਂ ਨੇ ਸਾਡੇ ਘਰਾਂ ਤੇ ਕਬਜ਼ੇ ਵੀ ਕਰ ਲੈਣੇ ਸੀ, ਸਿਰਫ ਸਾਨੂੰ ਵੋਟ ਕਰਕੇ ਛੱਡਦੇ ਸਾਨੂੰ।
ਨਹੀਂ, ਰਹਿਣਾ ਰਹਿਣਾ ਜਲੰਧਰ ਤੁਹਾਡਾ ਜਦ ਸੁਣੋ, ਮੇਰੀ ਗੱਲ ਸੁਣੋ, ਲੁਧਿਆਣੇ ਤੁਸੀਂ ਜੇ ਲੁਧਿਆਣੇ ਤੁਸੀਂ ਜੇ ਜਿੱਤਦੇ ਹੋ ਫਿਰ ਕਿੱਦਾਂ ਅਪ ਡਾਊਨ ਕਰੋਗੇ, ਇੱਥੇ ਰਹੋਗੇ?
ਭਾਜੀ ਮੈਂ ਤਾਂ ਹਾਂ ਤੁਸੀਂ ਦੱਸੋ, ਪੁੱਛੋ।
ਤੁਸੀਂ ਤਾਂ ਇਹ ਗੱਲ ਕਹਿੰਦੇ ਹੋ, ਇੱਕ ਮਿੰਟ ਜੀ, ਤੁਸੀਂ ਤਾਂ ਇਹ ਗੱਲ ਕਹਿੰਦੇ ਹੋ ਕਿ ਸ਼ਾਇਦ ਤੁਹਾਡੇ ਕੋਲ ਜਲੰਧਰ ਕੋਠੀ ਜੋਗੇ ਵੀ
ਇੱਥੇ ਇੱਕ ਵੱਖਰੀ ਕੋਠੀ ਪਾਈ ਜਾਏਗੀ,
ਕੀ ਕਹਿ ਰਹੇ ਹੋ ਜੀ?
ਇੱਥੇ
ਪੈਸੇ ਹੈ ਨਹੀਂ।
ਚਲੋ ਚਲੋ, ਇੱਕ ਵੇਖੋ ਯਾਰ, ਇੱਕ
ਵੱਖਰੀ ਇੱਕ ਕੋਠੀ ਵੱਖਰੀ, ਦਫ਼ਤਰ ਵੱਖਰਾ ਬਣਾਇਆ ਜਾਏਗਾ ਲੋਕਾਂ ਦੀ ਸੇਵਾ ਵਾਸਤੇ, ਉੱਥੇ ਵੱਖਰਾ।
ਨਹੀਂ, ਇੱਕ ਮਿੰਟ, ਤੁਸੀਂ ਇੱਕ
ਮਿੰਟ ਰੁਕ ਜਾ ਯਾਰ
ਹਾਂ
ਮਿੰਟ, ਫਿਰ ਇਸ ਗੱਲ ਤੇ ਸਵਾਲ
ਹੁਣ। ਅੱਛਾ
ਹਾਂਜੀ
ਬਹੁਤ ਵਧੀਆ ਆਏਗਾ।
ਅੱਛਾ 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 ਅੱਛਾ, ਓ ਯਾਰ ਚੁੱਪ ਕਰ ਯਾਰ, ਗਲਤ ਕੋਈ ਗੱਲ ਕਰਦੇ ਯਾਰ।
ਹਾਂਜੀ, ਕੋਈ ਨਹੀਂ, ਆਪਾਂ ਸਵਾਲ ਦੇਣ ਜਵਾਬ ਦੇਣ ਵਾਸਤੇ ਹੀ ਆਏ ਆ।
ਸੁਣੋ ਮੇਰੀ ਗੱਲ, ਆਹ ਮੇਰੀ ਵੋਟ ਆ, ਆਹ ਭਾਜੀ ਮੇਰੀ ਵੋਟ ਆ, ਮੈਂ ਵੋਟ ਕਟਵਾ ਕੇ ਲੈਂਦੀ ਆ। ਨਿਸ਼ਾਨ ਇੱਦਾਂ ਨਹੀਂ ਲੱਗਦਾ,
ਨਹੀਂ, ਤੁਹਾਡੇ ਆਪਣੇ ਬੰਦੇ ਦਾ ਸਹਿਮਤ ਹੈ ਜੀ ਤੁਹਾਡੇ ਨਾਲ।
ਭਾਈ ਹਾਰ ਦਿਖਾ ਦਿਓ ਤੁਸੀਂ, ਹਾਰ ਤਾਂ
ਆ ਨਿਸ਼ਾਨ ਇੱਦਾਂ ਤੇ ਲੱਗਦਾ ਨਾ। ਮੈਂ ਆਪਣੀ ਉਹ ਚੁੱਪ ਕਰ ਯਾਰ, ਉਹ ਯਾਰ ਭਾਜੀ ਖੜ ਤੇ ਜਾਓ ਯਾਰ।
ਹਾਰ ਬਸ ਘੰਟਾ ਡੇਢ ਰੁਕ ਜਾਓ, ਅਨਾਉਂਸਮੈਂਟ ਹੋ ਲੈਣ ਦਿਓ, ਫੇਰ ਹਾਰ ਹੀ ਹਾਰ।
ਆਪਾਂ ਆਪਣੀ ਵੋਟ ਕਟਵਾ ਕੇ ਲੈ ਕੇ ਆਏ ਨਾ, ਆਪਾਂ ਆਪਣੀ ਵੋਟ ਤਾਂ ਕਟਵਾ ਕੇ ਲੈ ਕੇ ਆਏ ਕਿ ਇੱਥੇ ਆਪਾਂ ਰਹਿਣਾ।
ਭਾਜੀ, ਹਾਰ ਤੁਹਾਡੇ ਨਾਲ ਭਾਜੀ।
ਉਹ ਕੀ ਪਤਾ ਆਪਣੇ 9 ਦੇ 9 ਮੈਂਬਰ ਘਰ ਦੇ ਇੱਥੇ ਲੜਾ ਦਈਏ, ਉਹ ਪਤਾ ਸਾਨੂੰ ਦੂਜੇ ਸ਼ਹਿਰ ਤੋਂ ਵੀ ਲੜਾ ਦਈਏ।
ਹਾਂਜੀ,
ਇਹ ਉਹ ਨੌ ਜੇ ਇਹ ਉਹ ਨੌ ਨੇ ਜਿਹੜੇ ਤੁਹਾਡੇ ਘਰ ਦੀਆਂ ਨੌ ਵੋਟਾਂ ਸੀਗੀਆਂ ਤੇ
ਕਿਉਂ ਭਾਜੀ, ਫਿਰ ਕੀ ਹੋਇਆ, ਫਿਰ ਕੀ ਹੋਇਆ,
2027 ਦੇ ਆਪਾਂ 117
ਤੁਹਾਡੇ ਤਿੰਨ ਪਈਆਂ ਸੀਗੀਆਂ।
ਫਿਰ ਕੀ ਹੋਇਆ, ਫਿਰ ਕੀ ਹੋਇਆ?
ਬੰਦੇ ਭਾਜੀ, 117 ਦੇ 17 ਬੰਦੇ ਆਪਾਂ ਖੜੇ ਕਰਾਂਗੇ
ਲੜਾਵਾਂਗੇ ਜੀ, ਆਪਾਂ ਖੜੇ ਕਰਾਂਗੇ
2027 ਚ
2027 ਚ, ਬਿਲਕੁਲ।
27 ਚ ਕਰ ਦੇਣਾ ਖੜੇ, ਜੇ ਨਾ ਕਰਾਂ ਕਿਉਂਕਿ ਸਾਡੀ ਪਾਰਟੀ ਸਟਰੋਂਗ ਹੋ ਰਹੀ ਹੈ।
ਅਸੀਂ ਲੱਭ ਰਹੇ ਹਾਂ ਹੀਰੇ, ਸਾਡੇ ਕੋਲ ਅੱਧੇ ਕੁ ਲੱਭ ਗਏ ਨੇ, ਅੱਧੇ ਕੁ ਲੱਭਣੇ ਨੇ ਹਾਲੇ।
ਕਿਹੜੀ ਪਾਰਟੀ ਬਣਾ ਰਹੇ ਹੋ?
ਸਾਡੀ ਬੇਗਮਪੁਰਾ ਸਾਂਝਾ ਫਰੰਟ, ਸ਼੍ਰੀ ਗੁਰੂ ਰਵਿਦਾਸ ਸਮਾਜ ਪਾਰਟੀ।
ਬੇਗਮਪੁਰਾ ਸਾਂਝਾ ਫਰੰਟ ਪਾਰਟੀ ਸਾਡੀ ਆਹ ਦੇਖੋ, ਆਪਾਂ ਵਾਈਸ ਪ੍ਰਧਾਨ ਪੂਰੇ ਨੈਸ਼ਨਲ ਦਾ, ਇਹ ਸਾਡਾ ਕੈਂਡੀਡੇਟ।
ਔਰ ਮੈਂ ਤੁਹਾਡੇ ਅੱਗੇ ਇੱਕ ਗੱਲ, ਇੱਕ ਮਿੰਟ ਓਏ, ਅੱਛਾ ਜੀ ਇੱਕ ਮਿੰਟ, ਮੈਂ ਰੱਬ ਦਾ ਨਾਮ ਲੈ ਲਵਾਂ ਜੀ।
ਹਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ, ਗੌਸ ਪਾਕ ਹੋਇਆ, ਜੈ ਮਸੀਹ ਦੀ, ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ, ਮੈਨੂੰ ਬਖਸ਼ ਲਓ। ਜੈਕਾਰਾ ਮਾਂ ਚਿੰਤਪੁਰਨੀ, ਜੈ ਸ਼੍ਰੀ ਰਾਮ, ਜੈਕਾਰਾ ਗੁਰੂ ਨਾਭਾ ਦਾਸ ਜੀ ਦਾ, ਜੈ ਕਬੀਰ, ਧੰਨ ਕਬੀਰ, ਜੈ ਸ਼੍ਰੀ ਰਾਮ, ਜੈਕਾਰਾ ਸ਼ੇਰਾਂ ਵਾਲੀ ਮਾਤਾ ਜੀ ਦਾ। ਦੇਖੋ ਜੀ, ਆਪਾਂ ਸਾਡੀ ਜਿੱਤ ਪੱਕੀ ਆ ਜੇ ਬੇਈਮਾਨੀ ਨਾ ਕੀਤੀ ਗਈ ਅੰਦਰ, ਜੇ ਬੇਈਮਾਨੀ ਕੀਤੀ ਗਈ। ਔਰ ਪਹਿਲੀ ਗੱਲ ਤੇ ਇਹ ਛੁੱਟੀਆਂ ਵਿੱਚ ਇਹਨਾਂ ਨੇ ਇਲੈਕਸ਼ਨ ਕਰਾਤੇ, ਜਿਹੜੇ ਸਾਡੇ ਬੰਦੇ ਸਮਰਥਕ ਸੀਗੇ, ਜਿਹੜੇ ਵੋਟਰ ਸੀਗੇ, ਉਹ ਬੰਦੇ ਚੱਲ ਕੇ ਘੁੰਮਣ, ਠੀਕ ਆ। ਅੱਧਿਆਂ ਵੋਟਾਂ ਪਾਈਆਂ ਨਹੀਂ, ਹੁਣ ਕਹਿੰਦੇ ਇਹ ਵੋਟਾਂ, ਉਹ ਚੁੱਪ, ਉਹ ਅੱਧੀਆਂ ਵੋਟਾਂ ਪਾਈਆਂ ਨਹੀਂ ਜਿਹੜੀਆਂ
ਉਹ ਬਾਬਾ ਜੀ, ਮੈਂ 10 ਦਿਨ ਵਾਸਤੇ ਹੀ ਗਿਆ, ਮੈਂ ਆ ਤਾਂ ਗਿਆ ਵਾਂ, ਉਹ ਜਾਣਾ ਪੈ ਗਿਆ, ਘਰਦਿਆਂ ਦੀ ਵੀ ਤੇ ਸੁਣਨੀ ਪੈਂਦੀ।
ਹੁਣ ਆ ਵੀ ਬੰਦਾ ਸਾਡਾ ਸੀਗਾ ਵੀ ਬਾਹਰ ਚੱਲ ਗਿਆ।
ਉਹ ਭਾਜੀ ਨੈਣੀ ਤਾਂ ਹੁਣ ਜਨਾਨੀ ਦੀ ਤੇ ਸੁਣਨੀ ਹੈ ਕਿ ਨਹੀਂ? ਅਗਲੀ ਕਹਿੰਦੀ ਘੁੰਮਣ।
ਦੇਖੋ।